ਧੰਨਵਾਦ ਜੀ। ਸਾਡੇ ਕੈਬਨਿਟ ਦੇ ਸਾਥੀ ਹਰਦੀਪ ਮੁੰਡੀਆਂ ਜੀ, ਇਸ ਅਜਨਾਲਾ ਇਲਾਕੇ ਦੀ ਵਿਧਾਨ ਸਭਾ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਨੁਮਾਇੰਦਗੀ ਕਰਨ ਵਾਲੇ, ਧੜੱਲੇਦਾਰ ਆਵਾਜ਼ ਉਠਾਉਣ ਵਾਲੇ ਕੁਲਦੀਪ ਧਾਲੀਵਾਲ ਸਾਹਿਬ, ਬਾਬਾ ਬਕਾਲਾ ਦੇ ਸਾਡੇ ਐਮਐਲਏ ਸਾਹਿਬ, ਸਾਡੇ ਐਮਐਲਏ ਅੰਮ੍ਰਿਤਸਰ ਤੋਂ ਨਿੱਜਰ ਸਾਹਿਬ, ਡਾਕਟਰ ਗੁਪਤਾ ਜੀ, ਇਸ ਤੋਂ ਇਲਾਵਾ ਸਾਡੀ ਸਾਰੀ ਅੰਮ੍ਰਿਤਸਰ ਦੀ ਟੀਮ, ਸਾਡੇ ਸੈਕਟਰੀ ਸਾਹਿਬਾਨ, ਅਫਸਰ ਸਾਹਿਬਾਨ, ਦਰਜਾ ਬਦਰਜਾ ਚੇਅਰਮੈਨ ਸਾਹਿਬ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੱਤਰਕਾਰ ਸਾਹਿਬਾਨ, ਇਸ ਇਲਾਕੇ ਦਾ ਮੀਡੀਆ, ਤੇ ਸਭ ਤੋਂ ਵੱਧ ਧੰਨਵਾਦ ਮੈਂ ਕਰਦਾ ਜਿਹੜੇ ਲੋਕਾਂ ਨੇ ਪਿੰਡੇ ਤੇ ਦੁੱਖ ਹੰਢਾਇਆ, ਜਿਨ੍ਹਾਂ ਨੇ ਆਪਣੀ ਅੱਖੀਂ ਆਪਣੇ ਘਰ ਰੁੜਦੇ ਦੇਖੇ, ਆਪਣੇ ਪਸ਼ੂ ਡੰਗਰ ਰੁੜਦੇ ਦੇਖੇ, ਆਪਣੀਆਂ ਜ਼ਮੀਨਾਂ, ਆਪਣੀਆਂ ਫਸਲਾਂ ਬਰਬਾਦ ਹੁੰਦੀਆਂ ਦੇਖੀਆਂ। ਤੇ ਅੱਜ ਜ਼ਖਮਾਂ ਤੇ ਮੱਲਮ ਲਾਉਣ ਦਾ ਟਾਈਮ ਹੈ। ਸਰਕਾਰ ਵੱਲੋਂ ਅਸੀਂ ਹਾਜ਼ਰ ਹੋਏ ਹਾਂ। ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡਾ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ। ਚਾਹੁੰਦੇ ਤਾਂ ਸੀ ਕਿ ਕਿਸੇ ਖੁਸ਼ੀ ਦੇ ਮੌਕੇ ਤੇ ਇੱਥੇ ਆਉਂਦੇ ਤੇ ਖੁੱਲੀਆਂ ਵਿਚਾਰਾਂ ਕਰਦੇ, ਪਰ ਪਰਮਾਤਮਾ ਦਾ ਭਾਣਾ ਹੈ, ਕੁਝ ਕਰ ਨਹੀਂ ਸਕਦੇ। ਪਰ ਫਿਰ ਵੀ ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਸੋ ਤੁਹਾਡੇ ਇਸ ਕੁਦਰਤੀ ਕਰੋਪੀ ਜਿਹੜੀ ਹੋਈ ਹੈ, ਉਹਦੇ 'ਚ ਅਸੀਂ ਸ਼ਰੀਕ ਹੋਣ ਲਈ ਆਏ ਆ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਬਹੁਤ ਸਾਰੇ ਪੰਜਾਬ ਦੇ ਐਨਜੀਓਜ਼, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਬਹੁਤ ਸਾਰੇ ਪਿੰਡਾਂ ਦੇ ਨੌਜਵਾਨ, ਚਾਹੇ ਉਹ ਮਾਲਵੇ ਤੋਂ ਹੋਣ, ਦੁਆਬੇ ਤੋਂ ਹੋਣ, ਚਾਹੇ ਮਾਝੇ ਤੋਂ ਹੋਣ, ਚਾਹੇ ਉਹ ਹਰਿਆਣੇ ਤੋਂ ਆਏ, ਉੱਤਰਾਖੰਡ ਚੋਂ ਆਏ, ਯੂਪੀ ਤੋਂ ਆਏ, ਰਾਜਸਥਾਨ ਤੋਂ ਆਏ, ਜਿਨ੍ਹਾਂ ਨੇ ਆ ਕੇ ਬਾਂਹ ਫੜੀ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਹੜ੍ਹ ਪੀੜਤ ਸੀਗੇ ਉਹਨਾਂ ਨੂੰ ਖਤਰੇ ਚੋਂ ਵੀ ਬਾਹਰ ਕੱਢਿਆ।